ਆਏ, ਓ ਨਾ ਹਲਾ, ਮੇਰੀ ਜਾਨ ਨਿਕਲਦੀ ਈ।
ਓਏ, ਆਹ ਰਗੜ ਵੇਂਦਾ ਪਿਆ, ਗੋਡਾ ਹੀ ਸਾਰਾ ਛਿਲਿਆ ਪਿਆ ਹੈ।
ਉਕੜੂ ਮੈਂ ਮਰ ਜਾਵਾਂ, ਸ਼ੌਕੀ, ਤੇਰੇ ਪਿਓ ਨੂੰ ਕੀ ਹੋਇਆ?
ਪਿਓ ਨੂੰ ਛੂਰ ਹੋਇਆ। ਓ ਵੇਂਦੀ ਨਹੀਂ ਪਈ, ਐਕਸੀਡੈਂਟ ਹੋ ਗਿਆ ਤੇ ਲੱਤ ਭਨਾ ਕੇ ਘਰ ਆਇਆ ਪਿਆ।
ਅੱਲਾ ਮਾਫੀ ਦੇਵੇ, ਮੁੜ ਖਫਾ ਕਿਉਂ ਹੋ ਗਿਆ? ਜੇ ਮੈਂ ਪੁੱਛ ਲਿਆ ਤਾਂ ਕਿਵੇਂ ਐਕਸੀਡੈਂਟ ਹੋਇਆ ਸੂ?
ਸਕੂਟਰ ਤੇ ਜਾਂਦਾ ਪਿਆ ਤੇ ਜਾ ਛੁੱਟਾ ਕੁੱਤੇ ਦੇ ਵਿੱਚ, ਸੰਭਲਿਆ ਨਹੀਂ ਸੂ ਗਿਆ।
ਜੇ ਸਕੂਟਰ ਸੰਭਲਿਆ ਨਹੀਂ ਜਾਂਦਾ ਤੇ ਮੁੜ ਨਿਕਲਿਆ ਹੀ ਨਾ ਕਰੇ। ਤੁਸੀਂ ਦੋ ਭਰਾ ਕੜੀ ਕੜੀ ਜੱਡੇ ਹੀ ਨੇ, ਪਿਓ ਨੂੰ ਆਪ ਲੈ ਕੇ ਵਗ ਗਿਆ ਕਰੋ ਬਾਹਰ ਅੰਦਰ।
ਨੀ ਮੇਰੀ ਭੈਣ, ਮੇਰੇ ਸਹੁਰੇ ਨੇ ਦੱਸਿਆ ਹੀ ਕੋਈ ਨਹੀਂ ਬਈ ਮੈਂ ਕਿਸੇ ਪਾਸੇ ਜਾਂਦਾ ਪਿਆ, ਨਹੀਂ ਤੇ ਮੈਂ ਸ਼ੌਕੀ ਦੇ ਨਾਲ ਘਲਾ ਦੇਵਾਂ ਹਾ।
ਹਾਂ, ਚਲੋ ਸ਼ੌਕੀ ਦੀ ਭੱਜ ਜਾਂਦੀ, ਮੁੜ ਤਾਂ ਖੈਰ ਆਈ ਹੈ, ਤੇ ਸ਼ੋਦਾ ਬੁੱਢਾ ਬੰਦਾ ਤੇ ਇਹਦੀ ਲੱਤ ਛੇਤੀ ਠੀਕ ਹੀ ਨਹੀਂ ਹੋਵਣੀ।
ਮੇਰੀ ਭੱਜ ਜਾਂਦੀ ਲੱਤ ਹਾਈ ਠੀਕ ਹੈ, ਕਿਉਂਕਿ ਮੈਂ ਲਾਈ ਵਨਾ ਪਲਾਸਟਰ ਦੀ, ਉੱਥੋਂ ਬਾਜ਼ਾਰ ਚੋਂ ਲੈ ਕੇ ਮੁੜ ਲਾ ਲਵਾਂ, ਉਵੇਂ ਦਾ ਉਵੇਂ ਹੋ ਜਾਵਾਂ।
ਵੇ ਭਲਾ ਤੂੰ ਜਵਾਨ ਮੁਆਨ ਹੈ, ਜੇ ਤੇਰੀ ਲੱਤ ਭੱਜ ਜਾਂਦੀ ਤੈਨੂੰ ਤਾਂ ਸੁਝਣੀ ਹੀ ਕੋਈ ਨਹੀਂ। ਐਵੇਂ।
ਲੱਖ ਲਾਨਤ ਏ। ਹਾਂ, ਮੈਂ ਸੁਰੀ ਸਵਾਣੀ ਆ ਮੇਰੇ ਸਹੁਰੇ ਦੀ ਲੱਤ।